ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਆਪਾਂ ਨੇ ਕਰੇਲੇ ਰੱਖਤੇ ਨੇ ਕੜਾਹੀ ਦੇ ਵਿੱਚ ਪਾ ਕੇ, ਤੇਲ ਪਾ ਕੇ, ਤੇ ਥੋੜ੍ਹਾ ਜਿਹਾ ਗੈਸ ਮੀਡੀਅਮ ਹੈ, ਜ਼ਿਆਦਾ ਫੁੱਲ ਨਹੀਂ ਹੈਗਾ। ਇਹਦਾ ਕਲਰ ਇੰਨਾ ਘੈਂਟ ਆ ਰਿਹਾ ਨਾ, ਬਹੁਤ ਸੋਹਣਾ ਲੱਗ ਰਿਹਾ ਕਲਰ। ਤੇ ਇੱਧਰ ਥੋੜ੍ਹਾ ਜਿਹਾ ਮਸਾਲਾ ਜਿਹੜਾ ਬਚ ਗਿਆ ਨਾ, ਜਦੋਂ ਕਰੇਲੇ ਅੱਧੇ ਫਰਾਈ ਹੋ ਜਾਣਗੇ ਫਿਰ ਆਪਾਂ ਮਸਾਲਾ ਪਾ ਦਾਂਗੇ। ਇਹਦੀ ਖੁਸ਼ਬੂ ਇੰਨੀ ਘੈਂਟ ਆ ਰਹੀ, ਬਹੁਤ ਜ਼ਿਆਦਾ। ਤੇ ਚਲੋ ਜੀ, ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਫਟਾਫਟ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਪਾਂ ਵਲੌਗ ਇੱਥੋਂ ਕੰਟੀਨਿਊ ਕਰਤਾ। ਕਰੇਲੇ ਰੱਖਤੇ ਤੇ ਆਪਣੇ ਛੋਲੇ ਰਹਿ ਗਏ ਨੇ, ਉਹ ਬਣਾਉਂਦੇ ਆ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ। ਤੇ ਹੁਣ ਆਪਾਂ ਛੋਲਿਆਂ ਨਾਲ ਲੱਗਿਆ ਤੜਕਾ, ਕਰੇਲੇ ਤਾਂ ਆਪਣੇ ਬਣ ਜਾਣੇ ਨੇ, ਸਿਮ ਕਰਕੇ ਗੈਸ ਰੱਖਤਾ ਤੇ ਨਾਲ ਆਪਾਂ ਕਰਦੇ ਹਾਂ ਜਿਹੜਾ ਛੋਟੇ ਮੋਟੇ ਕੰਮ ਉਹ। ਮੰਡੀ ਮੁੰਡੀ ਲਾਣੀ ਹੈ?
ਖਰਬੂਜੇ ਤੇ ਤਰਬੂਜੇ ਦਾ ਪਹਾੜ ਲਾ ਲਾਂਗੇ।
ਮੈਂ ਤਾਂ ਕਿਹਾ ਮੰਡੀ ਲਾਣੀ ਕਿਤੇ, ਰੇੜੀ ਲਾਣੀ ਕਿਤੇ। ਵੈਸੇ ਇਹ ਕੁਛ ਨਹੀਂ ਨਿਕਲਦਾ ਵਿੱਚੋਂ, ਕੁਛ ਨਹੀਂ, ਮਿੰਟ 'ਚ ਮੁੱਕ ਜਾਣੇ ਨੇ ਹਨਾ।
ਹੋਰ ਤਾਂ ਨਿਬੜ ਜਾਣਾ ਮਿੰਟ ਮਿੰਟ ਹੀ।
ਲਿਆਓ ਫਰਿੱਜ 'ਚ ਰੱਖੀਏ, ਬੜਾ ਜੀ ਕਰ ਰਿਹਾ ਸੀ ਖਾਣ ਨੂੰ, ਪਰ ਕੁਛ ਹੈ ਨਹੀਂ ਸੀ ਅੱਜ, ਫਰੂਟ ਖਤਮ ਸੀ। ਖਰਬੂਜੇ ਕਿੱਥੋਂ ਲਿਆਏ ਹੋ? ਉਹ ਉੱਥੇ ਨਾ ਸਾਹਮਣੇ ਖੜਦਾ ਭਾਈ ਉਹਦੇ ਕੋਲਾ ਪਾਰਕ ਦੇ, ਉਹ ਬਹੁਤ ਮਿੱਠੇ ਹੁੰਦੇ ਉਹਦੇ।
ਅੱਛਾ,
ਉਧਰ ਦੇਖੋ ਬਾਹਰ ਇੱਕ ਨਵਾਂ ਗੈਸਟ ਆਇਆ ਸਾਡੇ ਘਰੇ ਬਿਨਾਂ ਸੱਦੇ।
ਠੀਕ ਹੈ। ਇਹ ਅਈਂ ਆ ਜਾਂਦੇ ਹੁੰਦੇ ਨੇ।
ਹੋਰ ਯਾਰ ਇਹ ਐਂ ਹੀ ਆ ਜਾਂਦਾ ਦੇਖ।
ਉਹ ਕੂਲਰ ਖਰਾਬ ਕਰਤਾ ਤੈਂ।
ਹੋਰ ਮੈਂ ਕਿਹਾ ਨਾ ਕੋਈ ਨਹੀਂ ਆਇਆ, ਮੈਂ ਕੀਤਾ ਸੀ ਫੋਨ, ਕੋਈ ਨਹੀਂ ਆਇਆ।
ਆ ਗਿਆ ਕੂਲਰ ਵਾਲਾ
ਹੁਣ ਮੈਂ ਆਇਆ, ਮੈਂ ਕਿਹਾ ਚੱਲ ਪੈਸੇ ਦੇਗਾ ਤੇ ਕਰਵਾ ਲੈਣਾ ਠੀਕ।
ਅੰਕਲ ਨੂੰ। ਭਾਈ ਕੂਲਰ ਠੀਕ ਕਰਵਾਓ ਬਾਈ।
ਹਾਂ
ਹੈਲੋ, ਹੁਣ ਮੋਬਾਈਲ
ਚਲੋ ਉੱਠੋ। ਪਾਪਾ ਨੂੰ ਦੇਖੀ ਮਿਲਿਆ ਹੀ ਨਹੀਂ ਹੈਗਾ, ਤੁਹਾਨੂੰ ਮਿਲਿਆ ਨਹੀਂ?
ਨਾਲ ਕੋਈ ਗਗਨ ਵੀ ਆਈ ਹੈ।
ਨਾ ਨਾ, ਇਹ ਤਾਂ ਬਿਨਾਂ ਦੱਸੇ ਇਕੱਲਾ ਹੀ ਚੜ੍ਹ ਆਇਆ ਵੈਨ 'ਚ।
ਅੱਛਾ, ਮਰਜ਼ੀ ਦਾ ਮਾਲਕ ਹੋ ਗਿਆ ਇਹ।
ਹਾਂ ਵੇਖ ਲਓ, ਕਮਲਾ ਲੱਗਣ ਡਿਆ ਸ਼ਦਾਈ ਤੂੰ। ਅੱਜ ਪੱਗ ਨਹੀਂ ਬੰਨੀ?
ਇੱਧਰ ਇੱਥੇ ਬਣਾ ਲਾ ਹੁਣ ਨਹੀਂ ਦਿਸੇ।
ਆਹ ਵੇਖ ਮੂੰਹ ਦਿਖਣ ਡਿਆ, ਅੱਜ ਪੱਗ ਨਹੀਂ ਬੰਨੀ। ਉਹ ਦੀਦੀ ਆ ਗਈ ਚੀਜ਼ੀਆਂ ਲੈ ਕੇ ਤੇਰੀਆਂ, ਉਹ ਵੇਖ ਆ ਰਹੀ। ਹਾਏ ਮੂੰਹ ਖੁੱਲੇ ਦਾ ਖੁੱਲਾ ਹੀ ਰਹਿ ਗਿਆ।
ਆਉਂਦੀ ਹੈ, ਆਉਂਦੀ ਹੈ ਬੇਟੇ।
ਆ ਰਹੀ ਦਮਨ, ਆ ਜਾ ਫਟਾਫਟ ਆ ਜਾ ਦਮਨ, ਫਤਿਹ ਲਈ ਚੀਜ਼ੀ ਲੈ ਕੇ।
ਕੋਇਨ ਭੁੱਲ ਗਈ ਤੇਰੇ।
ਆ ਲੈ ਦਮਨ, ਆ ਖੱਟੀਆਂ ਮੱਠੀਆਂ ਚੀਜ਼ਾਂ ਕਿਉਂ ਲਿਆਂਦੀਆਂ ਨੇ?
ਕੀ ਭੁੱਲ ਗਈ?
ਖੱਟੀਆਂ ਮਿੱਠੀਆਂ ਚੀਜ਼ਾਂ ਨਹੀਂ ਲਿਆਉਣੀਆਂ।
ਤੇਰੀ ਦੀ ਬਹੁਤ ਪਸੰਦ ਸੀ, ਲਿਆਉਣਾ ਸੀ ਮੁੰਡੇ ਵਾਸਤੇ।
ਇਹ ਤਾਂ ਰੋਜ਼ ਹੀ ਆ ਜਾਇਆ ਕਰੂਗਾ, ਰੋਜ਼ ਹੀ ਖਰਚਾ ਕਰਾਇਆ ਕਰੂਗਾ, ਨਵੇਂ ਤੋਂ ਨਵਾਂ ਨਵਾਂ ਖਰਚਾ ਕਰਾ ਦਿੰਦਾ ਰੋਜ਼ ਆ ਕੇ।
ਕਿਉਂ ਰੋਜ਼ ਆ ਗਿਆ ਫਿਰ ਕੀ, ਮੇਰੇ ਕਰਕੇ ਆਇਆ ਵਿਚਾਰਾ।
ਐਡਾ ਨਾਨੀ ਬਿਨਾਂ ਉਧਰ ਆ ਇਹ।
ਜੋ ਲੈਣਾ ਤੇ ਲੈ ਲਈ ਤੇਰੀਆਂ ਚੱਲੀ ਹੈ।
ਆ ਬੋਤਲ ਦੇਖਿਓ ਥੱਲੋਂ ਉਹਨਾਂ ਘੁਮਾ ਕੇ ਛੋਟੀ ਹੋਈ ਕਰ ਛੱਡੀ, ਦੱਸ। ਪਹਿਲਾਂ ਸਿੱਧੀ ਹੁੰਦੀ ਸੀ ਹੈ ਨਾ।
ਆਹੋ, ਸਿੱਧੀ ਹੁੰਦੀ ਉਹ 50 ਦੀ ਆਉਂਦੀ ਹੈ।
ਆਹ ਦੇਖੋ ਕੀ ਲੱਗੇ ਪਏ ਨੇ ਸਰਕਾਰ ਠੱਗਣ ਸਾਨੂੰ। ਚਲੋ ਹੈ ਵਿੱਚੋਂ ਟੋਇਆ ਹੀ ਪਾਤਾ।
ਮੈਂ ਘਰ ਬੋਤਲ ਏਦਾਂ ਦੀ ਲਿਆ ਕੇ ਰੱਖ ਛੱਡਦੀ ਹਾਂ, 2 ਲੀਟਰ ਦੀ, ਲੀਟਰ ਦੀ।
ਇੰਨਾ ਮਾੜਾ ਹੁੰਦਾ ਅਸੀਂ ਤਾਂ ਕਦੇ ਪੀਤਾ ਹੀ ਨਹੀਂ।
ਨਹੀਂ, ਮੈਂ ਏਦਾਂ ਥੋੜਾ, ਮੈਂ ਦਵਾਈ ਦੇ ਤੌਰ ਤੇ ਥੋੜਾ ਥੋੜਾ ਕਰਕੇ ਜਦੋਂ ਮੈਨੂੰ ਹੌਲ ਜਿਹਾ ਪੈਂਦੇ ਗਰਮੀ ਦੇ ਉਦੋਂ ਪੀਂਦੀ ਹਾਂ, ਉਦੋਂ ਪੀ ਲੈ।
ਦਵਾਈ ਦੇ ਤੌਰ ਤੇ ਦੱਸ ਕੇ ਮੰਮੀ ਕਹਿੰਦੀ ਮੈਂ ਦਵਾਈ ਦੇ ਤੌਰ ਜਿਵੇਂ ਲੋਕੀ ਪੈਗ ਲਾਉਂਦੇ ਬੰਦੇ ਉਵੇਂ ਕਹਿ ਰਹੀ ਮੰਮੀ।
ਹੋਰ ਇੱਕ ਵਾਰੀ ਗੁਰਮੀਤ ਮੈਨੂੰ ਆਂਦੀ, ਬਸ ਥੋੜਾ ਥੋੜਾ ਦਵਾਈ ਵਾਂਗੂ ਪੀ ਲਿਆ ਕਰ ਜੇ ਨਹੀਂ ਏਦਾਂ ਥੋੜਾ ਥੋੜਾ।
ਐਡਾ ਕੀ ਔਖਾ ਹੈ, ਅਸੀਂ ਕਦੇ ਨਹੀਂ ਪੀਤਾ ਗਰਮੀਆਂ 'ਚ, ਕਦੇ ਵੀ ਨਹੀਂ।
ਨਹੀਂ ਚੰਗਾ ਨਹੀਂ ਨਾ ਹੁੰਦਾ ਇੰਨਾ, ਪਰ ਮੇਰਾ ਨਹੀਂ ਸਰਦਾ।
ਹਾਂ ਤੇ ਸਰਦਾ ਨਹੀਂ ਹੈ।
ਮੇਰਾ ਸਗੋਂ ਨੀਤ ਹੁਰੀ ਗਏ ਤੇ ਆਂਦੇ, ਨਾਨੀ ਤੇਰੇ ਲਈ ਲਿਮਕਾ ਲੈ ਆਂਦਾ, ਸਾਨੂੰ ਪਤਾ ਵੀ ਫੇਵਰੇਟ ਹੈ ਤੁਹਾਡਾ।
ਫੇਵਰੇਟ ਹੈ ਨਾਨੀ ਦਾ ਲਿਮਕਾ। ਉਧਰ ਆਇਆ ਕੋਕ ਕਿ ਪੈਪਸੀ? ਬੱਲੇ ਬੱਲੇ, ਇਹ ਤੁਹਾਡੇ ਲਈ ਕੀ ਆਇਆ?
ਮਿਲ ਗਿਆ ਬੇਟਾ ਤੈਨੂੰ?
ਆ ਤੂੰ ਤਾਂ ਦਵਾਈ ਲਿਆਂਦੀ ਫਿਰ ਖੰਘ ਵਾਲੀ।
ਦਵਾਈ ਥੋੜੀ ਇਹ।
ਹਾਂ।
ਲੀਚੀ ਜੂਸ ਹੈ।
ਅੱਛਾ, ਗਲਾਸ ਹੀ ਪਾ ਲੈਣੀ ਪੁੱਤ, ਬੋਤਲ ਸਾਰੀ ਪੀ ਲੈਣੀ। ਪਾਪਾ ਨੂੰ ਦੇ ਦਿਓ।
ਪਾਪਾ ਖਾਂਦੇ ਨੀ।
ਨਹੀਂ ਨਹੀਂ, ਆਹ ਲਿਮਕਾ ਥੋੜਾ ਜਿਹਾ ਦੇ ਦਿਓ ਵਿੱਚੋਂ।
ਛੱਡ ਦੂੰਗੀ ਮੈਂ।
ਲਿਮਕਾ ਨਹੀਂ, ਪੈਪਸੀ। ਨਾਨੀ ਨੇ ਤਾਂ ਆਪਣੀ ਬੋਤਲ ਖੋਲ ਲਈ। ਨਾਨੀ ਤਾਂ ਹੋ ਗਈ ਸ਼ੁਰੂ ਪੈਗ ਲਾਣਾ। ਹੁਣ ਕਿਹੜੇ ਟਾਈਮ ਤੁਸੀਂ ਕਰ ਰਹੇ ਹੋ? ਰੋਟੀ ਪਾਣੀ ਨਹੀਂ ਖਾਣਾ, ਹੁਣ ਲਿਮਕੇ ਪੀਣ ਲੱਗੇ ਪਏ ਹੋ।
ਯਾਰਾਂ ਦਿਨ ਪੈਗ ਬੱਲੀਏ, ਓਏ ਲਾਲਾ ਦਿਨ, ਉਹ ਲਾਲਾ ਦਿਨ ਪੈਗ ਬੱਲੀਏ।
ਹੈਂ? ਆਏ ਲਾਲਾ ਤੈਨੂੰ ਪੈਗ ਬੱਲੀਏ, ਮੰਮੀ ਤੈਨੂੰ ਕਹਿ ਰਿਹਾ।
ਨਹੀਂ, ਮੈਨੂੰ 2-2:30 ਵਜੇ ਬੜਾ ਹੌਲ ਪੈਂਦਾ, ਫਿਰ ਮੈਂ ਕੁਛ ਨਾ ਕੁਛ ਖਾਂਦੀ ਆ ਤੇ ਫਿਰ।
ਲੈ ਦੱਸ, ਨਾਨੀ ਦੇ ਕੰਮ ਦੇਖ ਲੈ ਤੂੰ। ਤੇ ਜਿਹੜੀ ਮੈਂ ਸਵੇਰੇ ਮਹਿੰਦੀ ਲਾਈ ਸੀ, ਤੁਹਾਨੂੰ ਵਲੌਗ ਦੇ ਵਿੱਚ ਦੱਸਿਆ ਸੀ।
ਕਿੱਥੇ ਲਾਈ ਹੈ?
ਸਿਰ ਨੂੰ ਲਾਈ ਮੈਂ ਸਵੇਰੇ, ਕਿੱਥੇ ਨਹੀਂ ਲਾਈ। ਫਤਿਹ ਵਲੌਗ ਸ਼ੂਟ ਕਰ ਰਿਹਾ ਤੇ ਉਹ ਵੀ ਨਹੀਂ ਮੈਨੂੰ ਸੂਟ ਕੀਤੀ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਅਲਰਜੀ ਹੋ ਗਈ।
ਅੱਛਾ। ਮੰਮਾ,
ਤੇ ਹੁਣ ਮੈਂ ਦੁਪਹਿਰੇ ਵੀ ਗੋਲੀ ਖਾਧੀ ਅਲਰਜੀ ਦੀ, ਤੇ ਹੁਣ ਫਿਰ ਜਦੋਂ ਰਾਤ ਦਾ ਟਾਈਮ ਹੋ ਗਿਆ 8:30 ਵਜੇ ਦਾ, ਤੇ ਸਾਰੇ ਕੰਨਾਂ ਦੇ ਪਿੱਛੇ ਤੇ ਸਾਰੇ ਸਿਰ ਦੇ ਉੱਤੇ ਦਾਣੇ ਹੀ ਦਾਣੇ, ਸਿਰ ਦੇ ਵਿੱਚ ਸਾਰੇ ਮਤਲਬ ਨਿੱਕੇ ਨਿੱਕੇ ਪਿੰਪਲ ਦਾਣੇ ਜਿਹੇ ਹੋ ਗਏ ਨੇ।
ਮੰਮਾ,
ਤੇ ਇਹ ਵੀ ਮਹਿੰਦੀ ਨਹੀਂ ਮੈਨੂੰ ਸੂਟ ਕੀਤੀ, ਮੈਨੂੰ ਲੱਗਦਾ ਵਾਲ ਵਾਈਟ ਹੀ ਰੱਖਣੇ ਪੈਣੇ ਨੇ।
ਮੰਮਾ, ਮੈਂ ਨਾ ਅੱਜ ਨਾ ਵਾਸ਼ਰੂਮ ਚੱਲਾ, ਮੈਮ ਨੇ ਸਾਰੀ ਸਾਰੀ ਕਲਾਸ ਨਾ ਮੈਮ ਨੂੰ ਕਹਿਣ ਲੱਗੀ, ਮੈਮ ਜੀ ਵਾਸ਼ਰੂਮ ਜਾਣਾ ਹੈ।
ਹਾਂ। ਹੂੰ।
ਮੈਮ ਨੇ ਕਿਹਾ ਅੱਜ ਕਿੰਨੇ ਕਿੰਨੇ ਵਾਸ਼ਰੂਮ ਜਾਣਾ ਹੈ?
ਹੂੰ।
ਵਗ ਗਏ।
ਹੂੰ।
ਨਾਲ ਅਸੀਂ ਕੁੜੀ ਨਾਲ, ਮੈਂ ਵੀ ਵਗ ਗਿਆ ਉਹਦੇ ਨਾਲ, ਹਨਾ।
ਹੂੰ।
ਮੈਂ ਨਾ ਸਪੀਡ ਲਾ ਲਈ ਪੂਰੀ ਭੱਜਣ 'ਚ, ਮੈਨੂੰ ਬਹੁਤ ਤੇਜ਼ ਵਾਸ਼ਰੂਮ ਵਾਲਾ ਸੀ।
ਹਾਂ।
ਉਧਰੋਂ ਮੇਰੇ ਪੈਰਾਂ ਦੀ ਬ੍ਰੇਕ ਨਾ ਲੱਗੇ, ਸਲਿੱਪਾਂ ਉਹ ਸਲਿੱਪਾਂ ਵਾਲੇ ਸੀ।
ਪੈਰ ਦੀ ਬ੍ਰੇਕ ਨਾ ਲੱਗੇ ਭੱਜਣ ਚ।
ਉਹ ਮੈਂ ਉਹ ਕੁੜੀ ਵਾਲੇ ਵਾਸ਼ਰੂਮ 'ਚ ਵਗ ਗਿਆ, ਉਧਰੋਂ ਉਹ ਕੁੜੀ ਆ ਰਹੀ ਭੱਜ ਕੇ, ਉਹਨੇ ਮੇਰੇ ਅੱਖ 'ਚ ਉਹ ਉਂਗਲੀ ਮਾਰੀ। ਮੈਂ ਫਿਰ ਉਹ ਦੂਸਰੀ ਸਾਈਡ ਕੇ ਅੱਖਾਂ ਏਦਾਂ ਕਰਦਾ, ਫਿਰ ਇੱਕ ਹੱਥ ਫਿਰ ਇੱਕ ਹੱਥ ਨਾਲ ਫਿਰ ਮੈਂ ਉਹ ਖੋਲੀ ਆਪਣੀ ਜਿੱਪ, ਫੇਰ ਕੀਤਾ।
ਹਾਏ ਨੀ ਮਾਂ, ਕੈਮਰਾ ਕਿੱਧਰ ਗਿਆ? ਹਾਂ ਹਾਂ, ਫੇਰ ਵਾਸ਼ਰੂਮ ਕੀਤਾ ਹੈ। ਹਾਂ, ਇਹ ਦੇਖ ਲਓ ਹੈ, ਬੜਾ ਕੰਮ ਖਰਾਬ ਹੋ ਗਿਆ ਹੈ।
ਪੱਗ ਬੰਨ੍ਹ ਕੇ ਗਿਆ ਸੀ ਸਕੂਲ 'ਚ।
ਹਾਂ।
ਅੱਜ ਮਾਰ ਗਈ ਨਾਨੀ।
ਨਾਨੀ ਮੌਜ ਮਾਰੂਗੀ ਹੁਣ।
ਕੱਲ੍ਹ ਤਾਂ ਤੁਸੀਂ ਪਿੰਡ ਜਾਣਾ ਸਾਡੇ ਨਾਲ ਮਰੂਤੀ ਤੇ।
ਹਾਂ, ਫਤਿਹ ਕਹਿੰਦਾ ਕਿ ਪਿੰਡ ਚੱਲੋ ਹੁਣ, ਨਾਨੀ ਦਾ ਕਹਿੰਦਾ ਆਪਰੇਸ਼ਨ ਹੋਣਾ, ਪਿੰਡ ਚੱਲੋ।
ਜਾਓਗੇ?
ਹਾਂ, ਚੱਲਾਂਗੇ ਚੱਲਾਂਗੇ, ਪੱਕਾ ਪੱਕਾ।
ਦਮੂ ਵੀ ਸਾਡੇ ਨਾਲ ਜਾਊਗੀ ਸਾਡੀ ਵੈਨ 'ਚ।
ਹਾਂ।
ਸਾਡੀ ਵੈਨ ਇੰਨੀ ਵੱਡੀ ਹੈ, ਖੁੱਲੀ ਖੁੱਲੀ ਪਈ ਹੈ।
ਹਾਂ। ਠੀਕ ਹੈ, ਚਲੋ ਚੱਲਾਂਗੇ ਚੱਲਾਂਗੇ, ਠੀਕ ਹੈ।
ਠੀਕ ਹੈ।
ਇਹਨਾਂ ਦੀ ਵੈਨ ਬੜੀ ਸੱਚੀ ਘੈਂਟ ਹੈ ਮੰਮਾ।
ਇਹਨਾਂ ਦੀ ਜਿਹੜੀ ਪਿੰਡੋਂ ਆਉਂਦੀ ਹੈ ਨਾ।
ਐ ਉੱਚੀ। ਹਾਂ ਹਾਂ, ਬਹੁਤ ਘੈਂਟ ਵੈਨ।
ਹਾਂ, ਤੂੰ ਇੱਥੇ ਬੈਠੀ ਹੈ।
ਵੈਸੇ ਹੀ।
ਸਾਡੇ ਅੱਗੇ ਦਮੂ, ਸਾਡੇ ਅੱਗੇ ਵੈਨ ਦਾ ਉਹ ਖੁੱਲਿਆ ਪਿਆ ਨਾ ਉੱਤੋਂ ਆ, ਘੈਂਟ ਕਰਾ ਦੇ।
ਹਾਂ।
ਹੁਣ ਸਾਡੀ ਵੈਨ ਆਹੀ ਹੋਇਆ ਕਰੂਗੀ ਦੂਸਰੀ ਚ।
ਜਿਹੜੀ ਬੱਸ ਨਹੀਂ ਹੁੰਦੀ PRTC, ਉਹ ਹੈ।
ਉਹਨਾਂ ਨੇ ਪੀਆਰਟੀਸੀ ਤੋਂ ਛੋਟੀ ਕਰਤੀ ਦੱਬ ਕੇ। ਹਨੀ ਸਿੰਘ ਨੇ ਆਪਣੇ ਜ਼ੋਰ ਨਾਲ ਉਹ ਛੋਟੀ ਬੱਸ ਕਰਤੀ, ਅੱਗੇ ਉਹਨੇ ਆਪਣੇ ਜ਼ੋਰ ਨਾਲ ਅੱਗੇ ਵਾਲਾ ਉਹ ਖੋਲਤਾ ਉੱਤੇ, ਸਾਰੀ ਆਪਣੀ ਬਾਡੀ ਨਾਲ ਜਿਹੜੀ ਸੀਟਾਂ ਵਿਚਾਲੇ ਵਿਚਾਲੇ ਸੀ, ਪੂਰੇ ਜ਼ੋਰ ਨਾਲ ਆਪਣੇ ਇੱਧਰ ਇੱਧਰ ਕਰਦਾ ਗਿਆ।
ਮੇਰੇ ਅੱਖਾਂ 'ਚ ਵੀ ਖੁਰਕ ਹੋਣ ਲੱਗ ਪਈ ਇਹਦੇ ਨਾਲ, ਮਹਿੰਦੀ ਨਾਲ। ਮਹਿੰਦੀ ਕੀ, ਕਲਰ ਕੋਈ ਵੀ ਲਾ ਲਓ।
ਆਪਣੇ ਨੋਹਾਂ ਕਰ ਇੱਦਾਂ ਇੱਦਾਂ ਕਰੀ ਜਾ।
ਬੜੀ ਖਾਜ ਹੋ ਰਹੀ ਸੀ ਸੱਚੀ, ਐ ਖਾਜ ਕਰ ਕਰਕੇ ਨਾ ਦਾਣੇ ਦਾਣੇ ਹੋ ਗਏ।
ਆਦੀਵਾਸੀ ਤੇਲ ਨਾਲ ਫੇਰ ਨਹੀਂ ਹੁੰਦੀ।
ਇਹ ਤਾਂ ਆਦੀਵਾਸੀ ਤੇਲ ਲਵਾਉਣਾ ਹੈ, ਕਹਿੰਦਾ ਆਦੀਵਾਸੀ।
ਮੰਮਾ, ਆਦੀਵਾਸੀ।
ਮੈਂ ਤੁਹਾਡੀ ਗੱਲ ਸੁਣਾਵਾਂ। ਹਾਂਜੀ, ਕਿਹੜਾ ਤੇਲ ਲਾਵਾਂ? ਕਿਹੜਾ ਤੇਲ ਹੈ?
ਆਦੀਵਾਸੀ। ਆਦੀਵਾਸੀ।
ਆਦੀਵਾਸੀ?
ਮੰਮਾ, ਆਦੀਵਾਸੀ, ਆਦੀਵਾਸੀ ਲੜੀ ਆਪਣੇ ਆਦੀਵਾਸੀ।
ਕਿਵੇਂ? ਕਿਵੇਂ ਕਹਿੰਦਾ ਆਦੀਵਾਸੀ? ਆਦੀਵਾਸੀ ਹੈ।
ਆਦੀਵਾਸੀ।
ਅੱਛਾ, ਉਹ ਤੇਲ ਨਾਲ ਕੀ ਹੋਏਗਾ? ਦੱਸੋ, ਜਾਣਕਾਰੀ ਦਿਓ ਇੱਧਰ। ਥੱਲੇ ਬੈਠੋ।
ਵੱਡੇ ਵਾਲ ਹੋਣਗੇ।
ਥੱਲੇ ਬੈਠੋ, ਹਾਂ।
ਵੱਡੇ ਵਾਲ।
ਪਾਪਾ ਨੂੰ ਲਾ ਦੀ, ਪਾਪਾ ਗੰਜਾ।
ਜੇ ਸਾਰੇ ਦਿਨ ਲਾਈ ਜਾਵਾਂਗੇ ਨਾ, ਵਾਲ ਨਾ ਸਾਡੇ ਇੱਥੋਂ ਤੱਕ ਲਾ ਕੇ ਉੱਥੇ ਤੱਕ ਜਾ ਕੇ ਨਾ, ਜਿਵੇਂ ਤੁਹਾਡੇ ਅਸੀਂ ਉਹ ਆਦੀਵਾਸੀ ਤੇਲ ਲਾਤਾ। ਅਸੀਂ ਤੁਹਾਡੇ ਮਹਿਲ ਬਸ ਪੂਰਾ ਪਾਤਾ ਹੈ ਨਾ, ਏਦਾਂ ਏਦਾਂ ਮਲੀ ਗਿਆ, ਮਲੀ ਗਿਆ। ਤੁਹਾਡੇ ਵਾਲ ਉਰੋਂ ਚੱਕ ਲੈ ਕੇ ਨਾ, ਉਰੋਂ ਤੱਕ ਲੈ ਕੇ ਨਾ, ਉਹਨਾਂ ਨੂੰ ਹੋਈ ਜਾਣਗੇ ਪੈਦੇ।
ਪੈਦੇ।
ਉਹ ਜਾ ਕੇ ਉੱਥੇ ਪਾਪੇ ਦੇ ਟੇਬਲ ਤੇ ਚੜ ਜਾਣਗੇ।
ਠੀਕ, ਚਲੋ ਠੀਕ ਹੈ ਭਾਈ, ਅੱਧੀ ਵਾਸੀ ਤੇਲ ਲਿਆਇਓ ਫਤਿਹ ਦੇ ਕਹਿਣ ਤੇ।
ਅਬੇ ਆਦੀਵਾਸੀ, ਅੱਧੀ ਨਹੀਂ।
ਤੁਸੀਂ ਕਿਹਾ ਅੱਧੀ ਵਾਸੀ।
ਆਦੀਵਾਸੀ, ਹਾਂ।
ਤੇ ਫਤਿਹ ਹੁਣ ਸੌਣ ਨੂੰ ਤਿਆਰ ਹੈ।
ਆਇਆ ਟੈਬਲੇਟ ਦੀ ਗੋਲੀ।
ਇਹ ਟੈਬਲੇਟ ਦੀ ਗੋਲੀ ਨਹੀਂ, ਟੈਬਲੇਟ ਦੀ ਗੋਲੀ। ਤੁਸੀਂ ਪੁੱਠੇ ਕੰਮ ਨਾ ਕਰਿਆ ਕਰੋ।
ਦਿਖਦੀ ਤਾਂ ਟੈਬਲੇਟ ਵਰਗੀ ਹੈ।
ਸਵੇਰੇ ਫਿਰ ਸਕੂਲ ਜਾਣਾ ਨਾ, ਠੀਕ ਹੈ? ਸੌਂ ਜਾਓ, ਟਾਈਮ ਨਾਲ ਸੌਂ ਜਾਓ, ਫਿਰ ਤਾਂ ਹੀ ਅੱਖ ਖੁੱਲੇਗੀ, ਠੀਕ ਹੈ?
ਤਾਂ ਨੀਂਦ ਬੜੀ ਆਉਂਦੀ ਹੈ।
ਸੋ ਜਾਓ ਮੇਰੇ ਪੁੱਤ ਫਿਰ।
ਬਾਅਦ ਚ ਉਠਾਇਓ ਸਾਨੂੰ।
ਹਾਂ, ਮੈਂ ਆ ਸੱਚ ਉਰੇ ਤਾਂ ਵੈਨ ਵੀ ਛੇਤੀ ਆਉਂਦੀ 7 ਵਜੇ, ਪਿੰਡ ਛੇਤੀ ਲੇਟ ਆਉਂਦੀ ਹੈ।
ਹਾਏ ਹਾਏ।
ਉਰੇ ਛੇਤੀ ਉੱਠਣਾ ਪੈਣਾ, 5:30 ਉੱਠਣਾ ਪੈਣਾ ਜੇ ਨਹਾਣਾ।
ਇਹਨੂੰ ਵੀ ਕਹੋ ਪਹਿਲਾਂ, ਫਿਰ ਪਹਿਲਾਂ ਇਹਨੂੰ ਉਠਾਇਓ, ਫਿਰ ਮੈਨੂੰ ਉਠਾਇਓ।
ਹਾਂ ਠੀਕ ਹੈ, ਉੱਠ ਜਾਓ ਇੱਕ ਵਾਰ ਚ।
ਕੱਪੜੇ ਲਿਆਂਦੇ ਨੇ ਸਾਰੇ?
ਕੱਪੜੇ ਲਿਆਉਣੇ ਨੇ ਹਜੇ ਬਾਹਰੋਂ।
ਨਾਨੀ ਆਰਾਮ ਨਾਲ ਸੁੱਤੇ ਰਹਿੰਦੇ ਨੇ ਕੰਬਲ ਲੈ ਕੇ।
ਹਾਂ, ਆਰਾਮ ਹਾਂ, ਸੁੱਤੇ ਰਹਿੰਦੇ ਹੋ।
ਉਹ ਠੰਡ ਪੈਂਦੀ ਸੀ ਜਦੋਂ ਅਸੀਂ ਠੰਡਾਂ 'ਚ ਆਪਣੇ ਸਕੂਲ ਜਾਣਾ ਹੁੰਦਾ ਸੀ, ਕਿੰਨੀ ਠੰਡ ਲੱਗਦੀ ਸੀ ਨਾ।
ਹਾਂ ਹਾਂ।
ਉਦੋਂ ਮੈਂ ਤਾਂ ਮੰਮਾ ਨੂੰ ਕਹਿੰਦਾ ਮੈਂ ਠੰਡ ਹੋ ਰਹੀ ਆ, ਮੈਂ ਕੰਬਲ ਲੈਣਾ ਦੋ, ਲੈਣ ਨਹੀਂ ਦਿੰਦੇ ਮੰਮਾ ਨਿਕਲਣਾ।
ਬਾਏ, ਵੈਨ ਆ ਗਈ, ਭਾਜੋ ਭਾਜੋ ਭਾਜੋ। ਬਾਏ ਫਤਿਹ, ਬਾਏ, ਜਾਓ ਜਾਓ। ਹੈਲੋ ਫਤਿਹ, ਤੁਸੀਂ ਚਲੇ ਗਏ ਹੈਂ?
ਤੂੰ ਬੋਲਦਾ ਨਹੀਂ।
ਇੱਧਰ ਆਓ ਸਾਹਮਣੇ ਕੈਮਰੇ ਦੇ, ਇੱਧਰ ਮੰਮਾ ਵੀਡੀਓ ਬਣਾ ਰਹੀ, ਸਾਹਮਣੇ ਆਓ। ਤੁਸੀਂ ਚਲੇ ਗਏ ਹੈ, ਸਾਡਾ ਦਿਲ ਨਹੀਂ ਲੱਗ ਰਿਹਾ।
ਫਤਿਹ। ਕੀ ਆ, ਅੱਖਾਂ ਤਾਂ ਨਹੀਂ ਕਰਦਾ ਹੈ।
ਲੈ ਕੱਟ ਹੀ ਛੱਡਿਆ ਫੋਨ। ਇਹ ਫਤਿਹ ਪਹੁੰਚ ਗਿਆ ਪਿੰਡ।
ਫੋਨ ਵੇਂਦਾ ਪਿਆ, ਫੋਨ ਵੇਂਦਾ ਪਿਆ ਖਰੇ।
ਹੈ? ਫੋਨ ਵੇਂਦਾ ਪਿਆ, ਤਾਂ ਹੀ ਫਿਰ ਫੋਨ ਕੱਟਤਾ।
ਆਹੋ।
ਚਲੋ ਜੀ, ਫਤਿਹ ਵੇਲੋ ਅੱਜ ਸਵੇਰੇ ਤੁਸੀਂ ਦੇਖਿਆ ਵਲੌਗ 'ਚ ਤੁਰ ਗਿਆ ਤੇ ਹੁਣ ਉੱਥੇ ਪਿੰਡ ਹੀ ਪਹੁੰਚ ਗਿਆ। ਆਈ ਵੀ ਆਪਣਾ ਕੰਮ ਕਰਕੇ ਬਹਿ ਗਏ ਤੇ ਹੁਣ ਟਾਈਮ ਹੋ ਗਿਆ 3:30 ਵਜੇ ਦਾ।
ਆ ਵੇ।
ਹੈਲੋ ਫਤਿਹ,
ਕੀ ਗੱਲ, ਰੁੱਸਿਆ ਪਿਆ?
ਫਤਿਹ ਸਾਡਾ ਦਿਲ ਨਹੀਂ ਲੱਗ ਰਿਹਾ ਤੇਰੇ ਬਿਨਾ।
ਕੀ ਆਂਦਾ?
ਆਇਆ ਕਹਿੰਦਾ ਉੱਥੇ ਦਮੂ ਨੂੰ ਕਿਹਾ ਸੀ ਮੇਰੇ ਨਾਲ ਚੱਲੀ, ਉਹ ਵੀ ਨਹੀਂ ਆਈ।
ਅੱਛਾ, ਹਾਂ ਹਾਂ।
ਹਾਂ, ਦਮੂ ਕਹਿੰਦਾ ਇਹ ਵਿਚਾਰਾ ਦਮੂ ਨੂੰ ਵੀ ਪਿੰਡ ਚੱਲੀ ਨਾਲ, ਤੇ ਆਂਦੀ ਸੀ ਚੱਲਾਂਗੀ। ਹੁਣ ਫੋਨ ਆਇਆ ਵੀ ਮੈਂ ਟਿਊਸ਼ਨ ਹੀ ਸਿੱਧੀ ਲੰਘ, ਉਹ ਸਿੱਧੀ ਟਿਊਸ਼ਨ ਲੰਘ ਗਈ ਆ, ਇੱਥੇ ਨਹੀਂ ਆਈ ਅਜੇ।
ਦਮਨ ਵਿਚਾਰੀ ਵੇਰਾ ਸਿੱਧੀ ਟਿਊਸ਼ਨ ਗਈ ਐ ਇੱਥੋਂ।
ਫਤਿਹ, ਏਦਾਂ ਨਹੀਂ ਕਰੀਦਾ ਹੈ।
ਕੀ ਕਰਨਾ ਵਿਚਾਰੇ ਘਰੇ ਜੀ ਨਹੀਂ ਲੱਗਦਾ, ਕੋਈ ਹੁੰਦਾ ਤੇ ਹੈ ਨੀ ਘਰੇ।
ਹੋਰ ਰਾਤ ਵੀ ਇੰਨੇ ਤਰਲੇ ਇਹਨਾਂ ਨੂੰ ਸਾਰਿਆਂ ਨੂੰ ਕਰਦਾ ਪਿੰਡ ਚਲੋ, ਪਿੰਡ ਚਲੋ, ਜਾਏਂਗੀ ਮੇਰੇ ਨਾਲ?
ਹੋਰ ਵਿਚਾਰਾ ਤਰਲੇ ਕਰੇ, ਚੱਲੋ ਪਿੰਡ ਚੱਲੋ, ਪਿੰਡ ਚੱਲੋ। ਫਤਿਹ, ਫਤਿਹ।
ਇਹ ਕੀ ਕਰਨਾ ਫਿਰ। ਅੱਜ ਨੀਤ ਵੀ ਘਰੇ ਹੈ ਨੀ, ਉਹ ਵੀ ਕਿਸੇ ਉਹਦਾ ਫਰੈਂਡ ਦਾ ਬਰਥਡੇ ਉੱਥੇ ਗਿਆ ਹੈ।
ਆਹੋ, ਤੇ ਇਹ ਇਕੱਲਾ ਹੈ ਫਿਰ ਵਿਚਾਰਾ, ਤਾਂ ਹੀ ਉਦਾਸ ਹੋ ਰਿਹਾ।
ਅੱਛਾ, ਪ੍ਰਨੀਤ ਵੀ ਹੈਨੀ ਘਰੇ, ਤਾਂ ਹੀ ਫਿਰ ਇਕੱਲੇ ਵਿਚਾਰੇ ਦਾ ਦਿਲ ਨਹੀਂ ਲੱਗ ਰਿਹਾ।
ਆ ਜਾਓ ਤੁਸੀਂ ਇੱਥੇ।
ਹੈਲੋ।
ਲਵਾਜ ਮਾਰਨ ਨੂੰ ਕਿੱਥੇ ਗਿਆ ਫਤਿਹ?
ਸਾਡੇ ਲਈ ਕਮਰਾ ਦੇਖੋ ਸੰਗਰੂਰ, ਉਹ ਫਤਿਹ ਕਹਿੰਦਾ ਸੰਗਰੂਰ ਹੀ ਰਹਿਣਾ।
ਅੱਛਾ, ਕਹਿੰਦਾ ਸੰਗਰੂਰ ਰਹਿਣਾ।
ਮੈਂ ਜਾਂ ਉਹਨੂੰ ਤੁਸੀਂ ਪੱਕਾ ਲਿਖਾ ਲਓ ਸਾਰਾ ਕੁਝ ਤੇ ਤੁਸੀਂ ਲੈ ਲਓ ਉਹਨੂੰ ਪੱਕਾ।
ਹੂੰ। ਲਿਖਾਣ ਨੂੰ ਕੀ, ਸ਼ਰੇਆਮ ਤੇ ਪਾਪਾ ਮੰਮਾ ਕਹਿੰਦਾ, ਲਿਖਾਣ ਨੂੰ ਦੱਸ ਕੀ ਲਿਖਾਣਾ।
ਮੈਂ ਤੇ ਉਹ ਪਤਾ ਅੱਜ ਨੂੰ ਵੈਨ ਵਾਲੇ ਅੰਕਲ ਵੀ ਬੋਲੇ ਨਾ ਉੱਥੋਂ, ਤਾਂ ਹੀ ਇਹ ਰੋਂਦਾ ਆ ਸਕੂਲੋਂ।
ਹਾਂ, ਉਹ ਕੱਲ ਵੀ ਦਮਨ ਕਹਿ ਰਹੀ ਸੀ, ਕਹਿੰਦੇ ਉਹ ਬੋਲਦੇ ਨੇ।
ਉਹ ਕਹਿੰਦੇ ਕਦੀ ਤੂੰ 6 ਨੰਬਰ ਵੈਨ ਚ ਤੁਰ ਜਾ, ਮੈਂ ਕਦੀ
ਤੇਰੇ ਇਹਨਾਂ ਪਿਓ ਵਾਲਾ ਰਾਜ ਸਮਝਿਆ।
ਤੇ ਉਹਨੇ ਵੈਨ ਚ ਵੀ ਤੂੰ ਜਾ, ਤੇ ਕਹਿੰਦਾ ਉਹਨੇ ਮੇਰਾ ਬੈਗ ਚੱਕ ਕੇ ਮਾਰਿਆ ਵੈਨ ਚ ਵੀ ਤੂੰ ਜਾ।
ਹਾਏ ਨੀ ਮੈਂ ਮਰ ਜਾਣੀ, ਮੇਰਾ ਪੁੱਤ ਵਿਚਾਰਾ ਸੱਚੀ
ਉਹ ਲਾਰਾ ਲਾ ਤਾ, ਮੈਂ ਤੇਰੇ ਨਾਲ ਜਾਊਂਗੀ ਤੇ ਉੱਥੋਂ ਕਹਿੰਦਾ ਸਕੂਲ ਜਾ ਕੇ।
ਹੂੰ। ਨਹੀਂ, ਫਿਰ ਦਮੂ ਦੀ ਟਿਊਸ਼ਨ ਵੇਲਾ ਅੱਜ ਉਹ ਲੇਟ ਹੋ ਗਈ ਆ ਤੇ ਉੱਥੇ ਗਈ ਆ ਸਿੱਧਾ ਟਿਊਸ਼ਨ।
ਮੈਂ ਕਿਹਾ ਵੀ ਉਹ ਟਿਊਸ਼ਨ ਕਰਕੇ ਨੀ ਪੁੱਤ ਆਉਂਦੀ ਹੈਗੀ, ਨਹੀਂ ਤੇ ਚੱਲ ਮੈਂ ਉਹਨੂੰ ਆਪ ਹੀ ਕਹਿ ਦੇਣਾ ਸੀ ਕਿ ਤੂੰ ਇੱਧਰ ਹੀ ਆ ਜਾ ਫਤਿਹ ਨਾਲ।
ਹਾਂ, ਮਾਤਾ ਬੈਠੀ ਐ, ਆਰਡਰ ਲਾ ਰਹੀ ਮੈਨੂੰ ਚਾਹ ਦਾ, ਆਰਾਮ ਨਾਲ ਬੈਠੀ ਇਧਰ ਉਧਰ ਫੋਨ ਵੇਖੀ ਜਾਂਦੀ ਸਾਰਾ ਦਿਨ ਮੰਮੀ। ਮੰਮਾ ਗਗਨ, ਮੰਮੀ ਦਾ ਆਪਰੇਸ਼ਨ ਨਹੀਂ ਕਰਵਾਉਣਾ ਹੈਗਾ, ਗਰਮੀ ਬਹੁਤ ਆ। ਮੈਂ ਕਿਹਾ ਮੰਮੀ ਦਾ ਆਪਰੇਸ਼ਨ ਨਹੀਂ ਕਰਵਾਉਣਾ ਗਗਨ, ਕਿ ਗਰਮੀ ਬੜੀ ਹੈ, ਡਾਕਟਰ ਵੀ ਕਹਿ ਰਹੇ ਸੀ ਤੇ ਮੈਂ ਵੀ ਕਹਿ ਰਹੀ ਛੱਡ ਪਰੇ, ਥੋੜਾ ਚਿਰ ਰੋਕ ਕੇ ਕਰਵਾ ਲਾਂਗੇ, ਹਨਾ।
ਹਾਂ, ਠਹਿਰ ਕੇ ਕਰਵਾ ਲਿਓ ਕਿਤੇ।
ਮੰਮੀ ਦੀ ਵੀਡੀਓ ਕਿਉਂ ਨਹੀਂ ਸਾਫ਼ ਆ ਰਹੀ?
ਫਤਿਹ।
ਹੁਣ ਆਈ ਸਾਫ਼, ਪਹਿਲਾਂ ਸਾਫ਼ ਨਹੀਂ ਆ ਰਹੀ। ਜੇ ਆ ਕਰਨੇ ਆ ਨਾ ਕੈਮਰਾ ਆ ਇੱਧਰ ਸਾਹਮਣੇ ਕਰਦੇ ਆ ਤੇ ਪਿੱਛੋਂ ਬਲਰ ਮਾਰਦਾ।
ਹਾਂ, ਹੁੰਦਾ ਬਲਰ, ਨੇੜੇ ਕਰਕੇ ਵੀ ਬਲਰ ਲੱਗਦਾ ਫਿਰ।
ਮੈਂ ਕਿਹਾ ਆਪਾਂ ਸਤੰਬਰ ਅਕਤੂਬਰ ਚ ਕਰਵਾ ਲਾਂਗੇ, ਹਨਾ।
ਆਹੋ, ਕੋਈ ਨੀ, ਆਪਾਂ ਨੂੰ ਕਿਹੜਾ ਕਾਹਲੀ ਹੈ।
ਹਾਂ, ਛੱਡ ਪਰੇ, ਰੈਸਟ ਕਰਨ ਦੇ ਮੰਮੀ ਨੂੰ, ਉੱਥੇ ਭੇਜ ਦਾਂਗੇ ਪਿੰਡ।
ਗਗਨ, ਇਹ ਕਹਿੰਦੀ ਹੈ ਜੀ ਨਹੀਂ ਲੱਗਦਾ।
ਏਦਾਂ ਹੀ ਲਾਲਾ ਕਾਲੀਆਂ।
ਮੈਂ ਕਹਿਣਾ ਮੈਂ ਫਿਰ ਘੜੀ ਕੁ ਤੁਹਾਡੀਆਂ ਵੀਡੀਓ ਵੇਖ ਲੈਂਦੀ ਆ।
ਲੈ ਗਗਨ ਸੁੱਤੀ ਰਹਿੰਦੀ, ਫੋਨ ਵੇਖੀ ਜਾਂਦੀ ਮੰਮੀ।
ਆਹੋ, ਸੁੱਤੇ ਟਾਈਮ ਪਾਸ ਨਹੀਂ ਹੁੰਦਾ ਇੱਥੇ।
ਕੋਈ ਨੀ।
ਲੈ ਦੱਸ, ਟਾਈਮ ਪਾਸ ਨਹੀਂ ਹੁੰਦਾ ਗਗਨ।
ਉੱਥੇ ਵੀ ਨਾ ਨਹੀਂ ਲੱਗੀ ਰਹਿੰਦੀ ਆ ਫਿਰ ਕੰਮ ਦੇ।
ਤੇ ਖੁੱਲਾ ਡੁੱਲਾ ਇੰਨਾ ਸੋਹਣਾ ਸਗੋਂ।
ਤੇ ਕੰਮ ਉਰੇ ਕਿਹੜੇ ਕੰਮ ਹੈ ਨਹੀਂ?
ਨਹੀਂ, ਖੁੱਲਾ ਡੁੱਲਾ ਫਿਰ
ਉਰੇ ਵੀ ਕੰਮ ਨੇ, ਕੰਮ ਕਰ ਲੋ ਉਰੇ ਵੀ। ਕਹਿੰਦੀ ਕੰਮ ਹੈ ਨਹੀਂ।
ਇੱਥੇ ਕੰਮ ਕਾਹਦਾ, ਖਾ ਲਿਆ ਪਕਾ ਲਿਆ ਬਸ।
ਕੀ?
ਮੈਂ ਮੰਮੀ ਨੂੰ ਕਹਿ ਰਹੀ, ਮੈਂ ਕਿਹਾ ਸਗੋਂ ਪਿੰਡ ਨੀ ਜੀ ਲੱਗਦਾ ਵੀ ਘਰੇ ਹੈ ਨਹੀਂ ਹੁੰਦਾ ਕੋਈ, ਇੱਥੇ ਤੇ ਵਧੀਆ ਲੱਗਦਾ ਜੀ।
ਮੰਮੀ ਦਾ ਉਰੇ ਵੀ ਨਹੀਂ ਲੱਗਦਾ। ਚਲੋ ਹੁਣ ਮੰਮੀ ਦਾ ਆਪਰੇਸ਼ਨ ਕੈਂਸਲ ਹੈ।
ਮੇਰੀ ਗੱਲ ਸੁਣ।
ਮੈਂ ਕਿਹਾ ਆਪਰੇਸ਼ਨ ਕੈਂਸਲ ਹੈ, ਹੁਣ ਮੰਮੀ ਰੈਸਟ ਮੋਡ ਤੇ ਆ। ਹੁਣ ਗਰਮੀ 'ਚ ਰਹਿਣ ਦੇੜੀ ਹੈ, ਗਰਮੀ 'ਚ ਔਖਾ, ਕਿਸੇ ਟਾਈਮ ਲਾਈਟ ਚਲੀ ਜਾਵੇ ਜਾਂ ਏਸੀ ਬੰਦ ਹੋ ਜਾਏ, ਗਰਮੀ ਲੱਗਦੀ ਹੈ।
ਆਹ, ਨਹੀਂ, ਗਰਮੀ ਯਾਰ ਹੈ ਹੀ ਬੜੀ ਇਸ ਵਾਰ, ਛੁੱਟੀਆਂ ਵੀ ਕਹਿੰਦੇ ਇਸ ਵਾਰ ਛੇਤੀ ਪੈ ਜਾਣ।
ਅੱਛਾ, ਨਾਲੇ ਤੂੰ ਕਹਿੰਦੀ ਆ 15, 1 ਤਰੀਕ ਨੂੰ ਪੈਣੀ ਆ, 1 ਜੂਨ ਨੂੰ।
ਨਹੀਂ, ਬਸ ਫਤਿਹ ਨੂੰ ਤੇ ਮੈਨੂੰ ਲੱਗਦਾ ਜੇ ਪੈ ਗਈ ਆ ਨਾ 23, 24 ਤੇ ਇਹਨੂੰ ਤੁਹਾਡੇ ਕੋਲ ਹੀ ਭੇਜ ਦੇਣਾ ਫਿਰ ਸਾਰੀ ਗਰਮੀਆਂ ਛੁੱਟੀਆਂ, ਤੂੰ ਮੰਮਾ ਹੋਣਾਂ ਕੋਲ ਰਹੀਂ, ਠੀਕ ਹੈ ਨਾ?
ਮੇਰੇ ਨਾਲ ਇੱਥੇ ਇੱਕ ਜਾਣੀ, ਤੈਨੂੰ ਵੀ ਆਉਣਾ ਪੈਣਾ, ਮੈਨੂੰ ਔਖਾ ਯਾਰ ਕੱਲੀ ਨੂੰ। ਹੈਲੋ ਪੁੱਤਰੀ, ਭੱਜ ਗਿਆ। ਭੱਜ ਗਿਆ। ਨਹੀਂ, ਮੰਮੀ ਕੋਲ ਨਹੀਂ ਜਾਣਾ ਹੈਗਾ ਛੁੱਟੀਆਂ 'ਚ?
ਮੰਮੀ ਤੇ ਇੱਥੇ ਬੈਠੀ, ਅਸੀਂ ਕਿੱਥੇ ਜਾਣਾ ਛੁੱਟੀਆਂ 'ਚ ਉੱਥੇ, ਕਿਹਨੂੰ ਮਿਲਣ ਜਾਣਾ?
ਯਾਰ, ਮੈਂ ਮੰਮੀ ਨੂੰ ਅੱਗੇ ਕਹਿ ਰਹੀ ਕਿੱਥੇ ਨਾ, ਹੁਣ ਤਾਂ ਪੇਕੇ ਵੀ ਨਹੀਂ ਜਾਂਦੇ ਹੈਗੇ, ਅਸੀਂ ਜਾਈਏ ਤੇ ਜਾਈਏ ਕਿੱਥੇ?
ਨਾ ਹੀ ਪੇਕਿਆਂ ਜੋਗੇ ਰਹੇ, ਨਾ ਹੀ ਇੱਥੇ ਸਹੁਰੇ ਬੈਠੇ, ਬਸ ਸਹੁਰੇ ਬੈਠੇ ਰਹੋ 24 ਘੰਟੇ।
ਅਸੀਂ ਤਾਂ ਸਹੁਰਿਆਂ ਜੋਗੇ ਰਹਿ ਗਏ ਬਸ ਅਸੀਂ। ਮੈਂ ਕਿਹਾ ਅਸੀਂ ਸਹੁਰੇ ਜੋਗੇ ਰਹਿ ਗਈਆਂ ਬਸ।
ਮੇਰੀ ਤੇ ਆਪ ਸਾਹ, ਮੈਂ ਇੰਗਲੈਂਡ ਤੇ ਗੁੰਦਰ ਨੂੰ ਮੈਂ ਹੀ ਸਰਪ੍ਰਾਈਜ਼ ਦੇ ਦਾਂ ਉੱਥੇ, ਗੁੰਦਰ ਨੇ ਤੇ ਕੀ ਦੇਣਾ ਮੈਨੂੰ।
ਹੋਰ ਤੂੰ ਲਵਾ ਆਪਣਾ ਵੀਜ਼ਾ ਤੇ ਤੂੰ ਤਾਂ ਜਾ।
ਮੰਮਾ ਕਹਿੰਦੀ ਮੇਰੇ ਕੋਲ ਆ ਜਾ ਤੂੰ ਪੱਕਾ ਹੀ, ਕੋਈ ਗੱਲ ਨਹੀਂ। ਤੁਸੀਂ ਐਂ ਕਰਿਓ, ਕੱਲ ਤੁਰ ਜਿਓ, ਮੈਂ ਆਪੇ ਵੈਨ ਵਾਲੇ ਅੰਕਲ ਨਾਲ ਫੋਨ ਤੇ ਗੱਲ ਕਰ ਲਾਂਗੀ ਵੀ ਤੁਸੀਂ ਕੁਛ ਨਹੀਂ ਕਹਿਣਾ ਫਤਿਹ ਨੂੰ। ਠੀਕ ਹੈ ਪੁੱਤ? ਆ ਜਾ ਮੇਰੇ ਪੁੱਤ। ਨਹੀਂ ਜਾਣਾ? ਚੱਲ ਰਹਿਣ ਦੇ ਗੰਦੇ।
ਨਾ ਜਾਓ ਫਿਰ, ਨਾ ਆਓ, ਨਾ ਆਓ ਫਿਰ, ਮੂੰਹ ਕਾਹਤੋਂ ਬਣਾਇਆ? ਨਾ ਆ ਕਰ, ਸਾਹਮਣੇ ਕਰ ਇਹਨੂੰ। ਆ ਗੰਦਾ ਬੱਚਾ, ਹੱਚੋ ਗੰਦਾ ਬੱਚਾ। ਜੋ ਗਗਨ, ਇਹਦਾ ਪਟਕਾ ਦੇ, ਅਵਤਾਰ ਨੇ ਬੰਨ੍ਹਿਆ।
ਥੋੜਾ ਮੰਮਾ ਗੱਲ ਕਰ।
ਪਟਕਾ ਦੇ ਇਹਦਾ, ਪਟਕਾ ਦੇ, ਪਾਪਾ ਨੇ ਬੰਨ੍ਹਿਆ, ਅਵਤਾਰ ਭਾਜੀ ਨੇ ਬੰਨ੍ਹਿਆ ਤੇਰੇ ਨੇ, ਦੇ ਪਟਕਾ ਤੇ ਦੇ ਇਹਦਾ।
ਕਹਿੰਦਾ ਪਾਪਾ ਨੇ ਸੱਚ ਲਾਮੇ ਬੜੇ ਨੇ, ਤੇ ਤੁਹਾਡੇ ਕੋਲ ਮੁੰਡਾ ਆਇਆ ਸੀ, ਤੁਸੀਂ ਉਹਦੇ ਕੰਨ 'ਚ ਪਾਣੀ ਪਾ ਤਾ ਮੁੰਡੇ।
ਕਿਹੜੇ ਕੰਨ 'ਚ ਪਾਣੀ ਪਾਇਆ ਇਹਦੇ 'ਚ?
ਪਾਪਾ ਨੇ ਮੇਰੇ ਮੰਮਾ ਹੀ ਪਾਣੀ ਪਾਤਾ, ਹੁਣ ਮੇਰੇ ਦਰਦ ਹੋ ਰਿਹਾ ਕਹਿੰਦਾ।
ਉਹੀ ਮੂੰਹ ਹੱਥ ਧੋਤਾ ਪਾਪਾ ਨੇ, ਹੋਰ ਤਾਂ ਕੁਛ ਨਹੀਂ ਕੀਤਾ, ਉਹੀ ਮਾਰੀ ਜਾਂਦਾ।
ਫੋਨ ਕੱਟੋ।
ਚੱਲ ਠੀਕ ਹੈ, ਚੰਗਾ, ਮੈਂ ਵੀ ਚਾਹ ਬਣਾ ਲਾਂ।
ਚੰਗਾ ਚੰਗਾ।
ਇੱਧਰ ਬਣਦੀ ਪਈ ਹੈ ਚਾਹ ਮੰਮੀ ਵਾਸਤੇ, ਮੰਮੀ ਸਾਡੀ ਚਾਹ ਦੀ ਸ਼ੌਕੀਨ ਹੈ। ਇੱਧਰ ਜੀ, ਇੱਧਰ ਚਾਹ ਬਣ ਗਈ ਆਪਣੀ ਤੇ ਮੰਮੀ ਨੇ ਮੈਨੂੰ ਵੀ ਚਾਹ ਤੇ ਲਾਤਾ। ਹੁਣ ਮੰਮੀ ਨੂੰ ਦੇਣ ਲੱਗਾ ਚਾਹ, ਮੈਨੂੰ ਐਂ ਲੱਗਦਾ ਮੈਂ ਵੀ ਘੁੱਟ ਕੁ ਪੀ ਲਾਂ। ਜ਼ਿਆਦਾ ਨਹੀਂ, ਮੈਂ ਪਾਣੀ ਥੋੜ੍ਹਾ ਪਾਇਆ, ਦੁੱਧ ਜ਼ਿਆਦਾ ਪਾਇਆ, ਥੋੜ੍ਹੀ ਜਿਹੀ ਪੱਤੀ ਤੇਜ਼ ਰੱਖੀ ਆਪਾਂ ਨੇ। ਮੈਂ ਥੋੜ੍ਹੀ ਜਿਹੀ ਲਈ, ਮੰਮੀ ਨੂੰ ਕੱਪ ਭਰਤਾ ਆਪਾਂ ਨੇ। ਆਹ ਮੰਮੀ ਲੱਗੀ ਹੋਈ ਫੋਨ ਤੇ ਗੱਲਾਂ ਕਰਨ ਗਗਨ ਨਾਲ। ਲੋ, ਹੈਂ।